ਨੂਦਲੇ ਪਾਸੇ ਨੌਜਵਾਨ ਭਾਰਤ ਸਭਾ ਦੇ ਮਾਂਗਾ ਜਾਗ ਜਿਹੜੇ ਕਹਿੰਦੇ ਖਿਡਾਰੀਆਂ ਦੇ ਨਾਲ ਜੁੜ ਕੇ ਕਹਿੰਦੇ ਜਾਨ ਤੇ ਬਚਾਅ ਕਰ ਰਹੇ ਹੈ ਉਹਨਾਂ ਦਾ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਅੱਜ ਦੇ ਕਹਿੰਦੇ ਖੇਡ ਮੇਲੇ ਤੇ ਆਪਣਾ ਕਹਿੰਦੇ ਕੀਮਤੀ ਸਭਾ ਕੱਢ ਕੇ ਜਿਹੜੇ ਕਹਿੰਦੇ ਸਾਡੇ ਵਿਚਕਾਰ ਪੁੱਜੇ ਹੈ ਔਰ ਕਹਿੰਦੇ ਗਿਆ ਕੱਟ ਵੀ ਯੋਗਦਾਨ ਅੱਜ ਦੇ ਕਹਿੰਦੇ ਖੇਡ ਮੇਲੇ ਤੇ ਔਰ ਖਿਡਾਰੀਆਂ ਨੂੰ ਕਹਿੰਦੇ ਫੀਡ ਲੀਡ ਕਹਿੰਦੇ ਪ੍ਰੇਰਿਤ ਕੀ ਤਾਂ ਨਹੀਂ ਕਰਦਾ ਟੀਮ ਤੇਰਾ ਕਵਾੜੀ ਦੀ ਸੰਗਤ ਵੀ ਛੱਡ ਦੁੱਤਾ ਹੈ ਵੀ ਛੱਡਿਆ ਦੀ ਤੱਕੜੀ ਤੇ ਛੱਡਿਆ ਦਾ ਟੱਕੜੇ ਐਨ ਗੈਟ ਮੁੰਨੇੜੇ ਛੱਡ ਦੁੱਤਾ ਜਿਹੜਾ ਕਹਿੰਦੇ ਖੇਡ ਮੈਦਾਨ ਦੇ ਅੰਦਰ ਹੈ ਆਹ ਸੰਗਤ ਦੇ ਵਿੱਚ ਮੁੰਡਾ ਫੇਰ ਇਸ ਸਮੇਂ ਕਹਿੰਦੇ ਪਿਆਰ ਪ੍ਰਚਾਰ ਇਹ ਢੁੱਗੀ ਵਾਲਾ ਕਹਿੰਦੇ ਸਾਹਮਣੇ ਜੋਤ ਹੈ ਵੀ ਇਹ ਕਹਿੰਦੇ ਸਨਮਣ ਕਰਨਾ ਮੇਰੇ ਵੀਰੋ ਇਹ ਬੰਦਾ ਪਾਉਂਡ ਲੈ ਕੇ ਮੁੰਡਾ ਖੋਟੀ ਵਾਲੇ ਪਿੰਡ ਦਾ ਜਿਹੜਾ ਕਦੇ ਬੜਾ ਆਇਆ ਹੈ ਖੇਡ ਦੇ ਪਾਸੇ ਕਹਿੰਦੇ ਪਹਿਲੀ ਵਾਰ ਉਹ ਬੱਲੇ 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 ਇਹ ਦੋ ਤਾਂ ਟੁੱਟੀ ਦੀ ਧਰਤੀ ਦਾ ਸਤਿਕਾਰ ਹੁੰਦਾ ਹੈ ਕਿ ਸਿੰਧੂਆ ਦੇ ਮੁੰਡੇ ਨਾਲ ਬੈਲ ਪਾਣਾ ਤੋਂ ਦੇ ਡੂੰਘੇ ਪਸਲੇ ਗੱਡੀ ਵਿੱਚ ਬੰਦਿਆਂ ਦੇ 6 ਬੰਦੇ ਨੇ 12 ਹੁੰਦੇ ਅਸਲੇ ਕਦੇ ਮੂਸੇ ਵਾਲੇ ਨੇ ਜਿਹੜਾ ਕਹਿੰਦੇ ਗੀਤਾਂ ਦੇ ਵਿੱਚ ਗਾਇਆ ਹੈ ਲਾ ਉਸਮੜੇ ਕਦੇ ਖੇਡ ਮੈਦਾਨ ਦੇ ਅੰਦਰ ਇਹਦੇਲੇ ਪਾਸੇ ਗੱਲ ਕਹਿੰਦੇ ਲੱਗੀ ਏ ਟਿਕਾੜੇ ਅਵੀ ਕੀ ਹੈ ਜੀ ਆ ਬਾਲ ਤੇ ਚਾਰ ਸਕੋਰ ਜੀ ਠੀਕ ਹੈ ਜੀ ਜਿਹੜੇ 4 ਸਕੋਰ ਹੋ ਚੁੱਕੇ ਐ ਲੱਗੀ ਨਹੀਂ ਫੜੀ ਕਿਉਂ ਨਹੀਂ ਪਹਿਲਾਂ ਲੈentra ਲੈentra ਲਾ ਉਸ ਵੱਡੇ ਕਹਿੰਦੇ ਖੇਡ ਮੈਦਾਨ ਦੇ ਅੰਦਰ ਮੁੰਡਾ ਕਹਿੰਦੇ ਫੇਰ ਇਸ ਸਮੇਂ ਕਹਿੰਦੇ ਤਿਆਰ ਵਰ ਤਿਆਰ ਆ ਬਾਅਦ ਬੰਦ ਲੈ ਪਹਿੰਦੀ ਬਾਅਦ ਦੇ ਟਰਾਈ ਜੋੜੀ ਕਹਿੰਦੇ ਵੱਡੀ ਕੀਤੀ ਆ ਮੁੰਡੇ ਨੇ ਇਹਦੇ ਲਈ ਪਾਸੇ ਕਹਿੰਦੇ ਵਾ ਅਣੀ ਅਰੀਸ਼ਾ ਇਹਦੇ ਲਈ ਪਾਸੇ ਫਿਲਲੀ ਬਹੁਤ ਤਗੜੀ ਕੀਤੀ ਹੈ ਮੁੰਡੇੜੇ ਹਰ ਗੱਲ ਕਹਿੰਦੇ ਸਮੇਂ ਦੀਆਂ ਮੇਰੇ ਵੀਰੋ ਬਾਲ ਤੋਂ ਕਹਿੰਦੇ ਮੁੰਡਾ ਫੇਰ ਇਸ ਸਮੇਂ ਕਹਿੰਦੇ ਤਿਆਰ ਮਰ ਤਿਆਰ ਹੈ ਵੀ ਕਿੰਨੀ ਦਿੰਦੀ ਹੈ ਜਨਮ ਕਿੰਨਾ ਲੋ ਕੇ ਨਹੀਂ ਕਰ ਸਕਦੀ ਕਿ ਸ਼ੇਰ ਪੈਦਾ ਜਿਹੜੀ ਮਿੱਟੀ ਜਿਹੋਵੇ ਗਿਲ ਵਾਲੀ ਫਸਲ ਹੁੰਦੀ ਆ ਤੇ ਢੇਰ ਪੈਦਾ ਸਨ ਪੁੰਨਿਆ ਦੀ ਰਾਤ ਨੂੰ ਚੰਦ ਚਾੜੇ ਮਸੀਆ ਕਰਦੀ ਸਦਾ ਨੇਰ ਪੈਦਾ ਜਿਹੜੇ ਮਾਪੇ ਨੇ ਕੀਤੀ ਹੁੰਦੀ ਆ ਮਿਹਨਤ ਉਹਨਾਂ ਦੇ ਕਰ ਹੁੰਦਾ ਇੱਕ ਪਲੇਅਰ ਪੈਦਾ ਦੁਨੀਆ ਮਾਵਾਂ ਦੇ ਕਦੇ ਬੱਬਰ ਸ਼ੇਰ ਬੁੱਤਰਾ ਹੀ ਹੋਇਆ ਇਸ ਸਮੇਂ ਕਦੇ ਢੁੱਡੀ ਵਾਲਾ ਮੁੰਡਾ ਜਿਹੜਾ ਕਦੇ ਪਿੱਤ ਤੋਂ ਪਾਸੇ ਕਰ ਦਿੰਦਾ ਹੈ ਖੇਡ ਇਮਰਾਮ ਦੇ ਅੰਦਰ ਇਸ ਬਾਲਪੁੰਦ ਲੈ ਕੇ ਕਦੇ ਮੁੰਡਾ ਫੇਰ ਇਸ ਸਮੇਂ ਕਦੇ ਚਾਰ ਬਰਤਿਆ ਹੋ ਰਿਹਾ ਹੈ ਜਿਹੜੇ ਕਦੇ 2 ওভার ਸਮਾਪਤ ਹੈ ਚਾਰ ਬਰਤਿਆ ਹੋ ਰਿਹਾ ਹੈ ਇਹ ਢੁੱਡੀ ਵਾਲਾ ਪਿਆਰ ਕਿਹਾ ਜਿਹੜਾ ਇਹ ਬੜਾ ਹੈ ਇਸ ਸਮੇਂ ਇਹ ਵੀ ਕਰੀ ਨਾ ਅੱਜ ਨੌਜਵਾਨ ਭਾਰ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਦੀਪ ਸਿੰਘ ਵਾਲਾ ਜ਼ਿਲ੍ਹਾ ਫਰੀਦਕੋਟ ਬਲਾਕ ਸਾਦਕ ਵਿੱਚ ਜਿਹੜਾ ਕ੍ਰਿਕਟ ਟੂਰਨਾਮੈਂਟ ਤਿੰਨ ਰੋਜ਼ਾ ਕਰਵਾਇਆ ਗਿਆ ਅਸੀਂ ਸੂਬਾ ਕਮੇਟੀ ਦੇ ਵਿੱਚ ਫੈਸਲਾ ਕਰਿਆ ਕਿ ਨੌਜਵਾਨ ਭਾਰਤ ਸਭਾ ਵੱਲੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡਾਂ ਦੇ ਵਿੱਚ ਵਿਸਤਾਰ ਸਖਲਾਈ ਕੈਂਪ ਲਾਏ ਜਾਣਗੇ ਪਿੰਡਾਂ ਦੇ ਵਿੱਚ ਨੌਜਵਾਨਾਂ ਲਈ ਖੇਡ ਟੂਰਨਾਮੈਂਟ ਕਰਵਾਏ ਜਾਣਗੇ ਤੇ ਸਾਹਿਬਜ਼ਾਦਿਆਂ ਦੇ ਜੀਵਨ ਦੇ ਨਾਲ ਸੰਬੰਧਿਤ ਚਾਰ ਸਾਹਿਬਜ਼ਾਦੇ ਫਿਲਮ ਦੇ ਚਾਰ ਸਾਹਿਬ ਜੱਦੇ ਟੂ ਫਿਲਮ ਜਿਹੜੀ ਉਹ ਦਿਖਾਈ ਜਾ ਰਹੀ ਆ ਇਸ ਤੋਂ ਬਿਨਾ ਜਿਹੜੇ ਸੈਮੀਨਾਰ ਕੀਤੇ ਜਾ ਰਿਹਾ ਗੁਰੂ ਸਾਹਿਬ ਦੀ ਜ਼ਿੰਦਗੀ ਬਾਰੇ ਸਾਹਿਬ ਜੱਦਿਆਂ ਦੇ ਜਿਹੜਾ ਲੜਨ ਦਾ ਇਤਿਹਾਸ ਆ ਕੁਰਬਾਨੀ ਦਾ ਇਤਿਹਾਸ ਆ ਜ਼ੁਲਮ ਦੇ ਖਿਲਾਫ ਉਹਨੂੰ ਉਭਾਰ ਦੇ ਲਈ ਅਸੀਂ ਲਗਾਤਾਰ ਸੈਮੀਨਾਰ ਕਰ ਰਹੇ ਆ ਅੱਜ ਪੰਡਿਤ ਦੀਪ ਸਿੰਘ ਵਾਲਾ ਦੀ ਟੀਮ ਦੇ ਵੱਲੋਂ ਸੋਚੇ ਜ਼ਿਲ੍ਹੇ ਦੀ ਟੀਮ ਦੇ ਵੱਸੋਂ ਇਥੇ ਟੂਰਨਾਮੈਂਟ ਤਿੰਨ ਰੋਜ਼ਾ ਨੌਜਵਾਨ ਭਾਰ ਸਭਾ ਵੱਲੋਂ ਕਰਵਾਇਆ ਗਿਆ ਰਿਹਾ ਜਿਹਦਾ ਅੱਜ ਉਦਘਾਟਨ ਸਮਾਗਮ ਇਹਨਾਂ ਨੇ ਕਰਵਾਇਆ ਗਿਆ ਅਸੀਂ ਸੂਬਾ ਕਮੇਟੀ ਵੱਲੋਂ ਸਮੁੱਚੀ ਟੀਮ ਨੂੰ ਜ਼ਿਲ੍ਹਾ ਟੀਮ ਨੂੰ ਸਾਥੀ ਨੌਂ ਨਿਹਾਲ ਹੋਰਾਂ ਨੂੰ ਦੀਪ ਸਿੰਘ ਵਾਲੇ ਪਿੰਡ ਦੀ ਸਮੁੱਚੀ ਟੀਮ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਆ ਤੇ ਇਸ ਸਫਲ ਟੂਰਨਾਮੈਂਟ ਦੀ ਸਫਲਤਾ ਦੇ ਲਈ ਮੁਬਾਰਕਬਾਦ ਕਹਿੰਦੇ ਹਾਂ ਇੱਕ ਵਾਰ ਜੀ ਬਾਕੀ ਅਖੀਰ ਨਾਂ ਦੇ ਲਾਡਲ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ